ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦੇ ਸਰਕਾਰੀ ਕਾਲਜ ਗੁਰਦਾਸਪੁਰ ਦੇ ਸ਼ਹੀਦ ਨਵਦੀਪ ਸਿੰਘ ਵਿੱਚ ਹੋ ਰਹੇ ਜ਼ਿਲ੍ਹਾ ਪੱਧਰੀ ਖੇਡ ਮੁਕਾਬਲਿਆਂ 'ਚ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਬਤੌਰ ਮੁੱਖ ਮਹਿਮਾਨ ਵਜੋਂ ਪਹੁੰਚੇ। ਗੱਲਬਾਤ ਦੌਰਾਨ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਕੂਲੀ ਵਿਦਿਆਰਥੀਆਂ ਨੂੰ ਖੇਡਾਂ ਵਤਨ ਪੰਜਾਬ ਰਾਹੀਂ ਜੋ ਇੱਕ ਵਧੀਆ ਪਲੇਟਫਾਰਮ ਮੁਹੱਈਆ ਕਰਵਾਇਆ ਜਾ ਰਿਹਾ ਹੈ।
ਪੰਜਾਬ ਅ, ਦੇ ਵਿੱਚ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਔਰ ਭਗਵੰਤ ਮਾਨ ਜੀ ਜਿਹੜੇ ਸਾਡੇ ਮੁੱਖ ਮੰਤਰੀ ਨੇ, ਉਹਨਾਂ ਨੇ ਖੇਡਾਂ ਨੂੰ ਉਤਸ਼ਾਹਤ ਕਰਨ ਵਾਸਤੇ ਬਹੁਤ ਵੱਡੇ ਸਤਰ ਦੇ ਉੱਪਰ ਉਪਰਾਲੇ ਕੀਤੇ ਨੇ। ਇੱਕ ਤੇ ਇਲਾਕੇ ਵੱਲੋਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ। ਔਰ ਉਹਨਾਂ ਨੇ ਜਿਸ ਵਕਤ ਸਰਕਾਰ ਬਣੀ, ਉਹਨਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ ਔਰ ਅੱਜ ਜਿਹੜੀਆਂ ਖੇਡਾਂ ਵਤਨ ਪੰਜਾਬ ਦੋ ਹਜ਼ਾਰ ਚੌਵੀ ਆ, ਉਹ ਅੱਜ ਥਰਡ ਸੀਜ਼ਨ ਦੀ ਇਹ ਜਿਹੜੀਆਂ ਗੇਮਾਂ ਨੇ ਹੋ ਰਹੀਆਂ ਨੇ। ਔਰ ਇਹ ਸਾਡੇ ਗਵਰਨਮੈਂਟ ਕਾਲਜ ਦੇ ਸਟੇਡੀਅਮ ਦੇ ਵਿੱਚ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਨੇ, ਬੱਚੇ ਨੇ, ਬੱਚੀਆਂ ਨੇ, ਉਹ ਵੱਖ-ਵੱਖ ਇਵੈਂਟਸ ਦੇ ਵਿੱਚ ਅ, ਲਗਾਤਾਰ ਜਿਹੜੀ ਉਨੱਤੀ ਅਗਸਤ ਤੋਂ ਸ਼ੁਰੂ ਹੋਈ ਹੈ ਔਰ ਅਠਾਈ ਸਤੰਬਰ ਤੱਕ ਚੱਲਣੀ ਆ, ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ। ਮੈਂ ਸਮਝਦਾ ਵੀ ਮੈਂ ਧੰਨਵਾਦੀ ਹਾਂ ਜਿਹੜੇ ਸਾਡੇ ਅ, ਕੋਚ ਸਾਹਿਬਾਨ ਨੇ, ਖਾਸ ਕਰ ਜਿਹੜੇ ਫਿਜ਼ੀਕਲ ਐਜੂਕੇਸ਼ਨ ਦੇ ਟੀਚਰ ਸਾਹਿਬਾਨ ਨੇ, ਡਿਸਟ੍ਰਿਕਟ ਸਪੋਰਟਸ ਆਫੀਸਰ, ਉਹਨਾਂ ਦੀ ਸਾਰੀ ਟੀਮ, ਜਿਨ੍ਹਾਂ ਨੇ ਇਹ ਖੇਡਾਂ ਵਤਨ ਪੰਜਾਬ ਦੀਆਂ ਨੂੰ ਗੁਰਦਾਸਪੁਰ ਵਿੱਚ ਕਾਮਯਾਬ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਔਰ ਮੈਂ ਬੇਨਤੀ ਕਰੂੰਗਾ ਨੌਜਵਾਨਾਂ ਨੂੰ ਵੀ, ਬੱਚਿਆਂ ਨੂੰ ਕਿ ਵੱਧ ਤੋਂ ਵੱਧ ਖੇਡ ਮੈਦਾਨਾਂ ਦੇ ਵਿੱਚ ਆਓ, ਗਰਾਊਂਡਾਂ ਦੇ ਵਿੱਚ ਆਓ, ਕਿਉਂਕਿ ਜਿਹੜੀ ਤੁਹਾਡੀ ਐਨਰਜੀ ਆ ਉਹ ਖੇਡਾਂ ਦੇ ਵਿੱਚ ਆ ਕੇ ਹੀ ਚੈਨਲਾਈਜ਼ ਹੋਣੀ ਆ। ਜੇ ਮੈਂ ਸਮਝਦਾ ਵੀ ਮੁੱਖ ਮੰਤਰੀ ਜੀ ਦਾ ਜਿਹੜਾ ਉਪਰਾਲਾ, ਉਹ ਨੌਜਵਾਨਾਂ ਦੀ ਐਨਰਜੀ ਨੂੰ ਚੈਨਲਾਈਜ਼ ਕਰਨ ਲਈ, ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਔਰ ਇਹ ਖੇਡਾਂ ਦੇ ਮਾਧਿਅਮ ਰਾਹੀਂ ਜਿੱਥੇ ਬੱਚਿਆਂ ਨੂੰ ਵਧੀਆ ਚੰਗਾ ਭਵਿੱਖ ਬਣਦਾ। ਔਰ ਤੁਸੀਂ ਹੈਰਾਨ ਹੋਵੋਗੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਪਹਿਲੀ ਸਰਕਾਰ ਆ ਜਿਹਨੇ ਗਿਆਰਾਂ ਖਿਡਾਰੀਆਂ ਨੂੰ ਵੱਖ-ਵੱਖ ਉੱਚੀਆਂ ਨੌਕਰੀਆਂ ਦਿੱਤੀਆਂ। ਅੱਗੇ ਇਨਾਮ ਮਿਲਦਾ ਸੀਗਾ ਜਦੋਂ ਜਿੱਤ ਕੇ ਆਉਂਦਾ ਸੀ, ਹੁਣ ਤਿਆਰੀ ਵੇਲੇ ਵੀ ਖਿਡਾਰੀਆਂ ਨੂੰ ਉਹਦੇ ਉੱਪਰ ਜਿਹੜਾ ਬਣਦਾ ਖਰਚਾ ਉਹ ਵੀ ਸਰ ਪੰਜਾਬ ਸਰਕਾਰ ਜਿਹੜੀ ਆ ਉਹ ਕਰਦੀ ਆ। ਆ ਹੁਣ ਤੁਸੀਂ ਦੇਖਿਆ ਹਾਕੀ ਦੇ ਵਿੱਚ ਜਿਹੜੇ ਬ੍ਰੌਂਜ਼ ਮੈਡਲ ਲੈ ਕੇ ਆਏ ਨੇ, ਇੱਕ ਇੱਕ ਕਰੋੜ ਰੁਪਈਆ ਖਿਡਾਰੀਆਂ ਨੂੰ ਮਿਲਿਆ। ਸੋ ਮੈਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਮੁੱਖ ਮੰਤਰੀ ਜੀ ਦਾ ਇਹ ਉਪਰਾਲਾ ਹੈ ਕਿ ਸਾਡੇ ਨੌਜਵਾਨ ਖੇਡਾਂ ਦੇ ਮਾਧਿਅਮ ਰਾਹੀਂ ਚੰਗੀ ਪੜ੍ਹਾਈ ਤੇ ਵੀ ਉੱਪਰ ਜਾਣ, ਨੌਕਰੀਆਂ ਵੀ ਲੈਣ, ਖੇਡਾਂ ਦੇ ਮਾਧਿਅਮ ਰਾਹੀਂ ਚੰਗਾ ਆਪਣਾ ਭਵਿੱਖ ਬਣਾਉਣ। ਸੋ ਤਗੜੇ ਹੋ ਕੇ ਮੈਂ ਅਪੀਲ ਕਰੂੰਗਾ ਵੀ ਸਾਰਿਆਂ ਨੂੰ ਵੱਧ ਤੋਂ ਵੱਧ ਬੱਚੇ ਜਿਹੜੇ ਨੇ ਇਹ ਸਪੋਰਟਸ ਦੇ ਨਾਲ ਜੁੜਨ। ਔਰ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਗੁਰਦਾਸਪੁਰ ਇੱਕ ਸਪੋਰਟਸ ਦੀ ਨਰਸਰੀ ਆ, ਜਿੱਥੇ ਹਰ ਇਵੈਂਟ ਦੇ ਵਿੱਚ, ਹਰ ਗੇਮ ਦੇ ਵਿੱਚ ਗੁਰਦਾਸਪੁਰ ਦੀ ਧਰਤੀ ਨੇ ਬਹੁਤ ਵਧੀਆ ਖਿਡਾਰੀ ਜਿਹੜੇ ਨੇ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਦੇ ਉੱਪਰ, ਸਟੇਟ ਲੈਵਲ ਤੇ ਦਿੱਤੇ ਨੇ। ਸੋ ਪਰਮੇਸ਼ਵਰ ਕਿਰਪਾ ਕਰੇ, ਇਸੇ ਤਰੀਕੇ ਦੇ ਨਾਲ ਇਹ ਜਿਹੜਾ ਪ੍ਰੋਗਰਾਮ ਹੈ ਚੱਲਦਾ ਰਹੇ। ਔਰ ਖਾਸ ਕਰ ਜਿਹੜੇ ਸਾਡੇ ਸਪੋਰਟਸ ਨਾਲ ਸੰਬੰਧਿਤ ਕੋਚ ਸਾਹਿਬਾਨ, ਟੀਚਰ, ਉਹਨਾਂ ਦਾ ਵੀ ਧੰਨਵਾਦ ਕਰਦਾ ਵੀ ਤੁਸੀਂ ਬੱਚਿਆਂ ਨੂੰ ਇਸੇ ਤਰੀਕੇ ਨਾਲ ਪ੍ਰੇਰਿਤ ਕਰਦੇ ਹੋਏ ਗਰਾਊਂਡਾਂ ਦੇ ਵਿੱਚ ਲੈ ਕੇ ਆਓ, ਤਾਂ ਕਿ ਇਹਨਾਂ ਬੱਚਿਆਂ ਦਾ ਜਿੱਥੇ ਇੱਕ ਸਰੀਰਕ, ਮਾਨਸਿਕ ਔਰ ਮੈਂ ਸਮਝਦਾ ਵੀ ਪੜ੍ਹਾਈ ਦੇ ਵਿੱਚ ਵੀ ਜ਼ਿਆਦਾ ਦਿਲ ਲੱਗ ਜਾਂਦਾ ਜਦੋਂ ਬੰਦਾ ਸਪੋਰਟਸਮੈਨ ਸਪਿਰਿਟ ਆ ਜਾਂਦੀ ਆ। ਸੋ ਬਹੁਤ ਨਾ ਕਹਿੰਦਾ ਹੋਇਆ ਇੱਕ ਵਾਰੀ ਫੇਰ ਸਾਰੀ ਟੀਮ ਦਾ ਧੰਨਵਾਦ ਕਰਦਾ।
ਗੁਰਦਾਸਪੁਰ ਦੇ ਕਸਬਾ ਧਾਰੀਵਾਲ ਵਿੱਚ ਟ੍ਰੈਫਿਕ ਵਿਵਸਥਾ ਬੁਰੀ ਤਰ੍ਹਾਂ ਚਰਮਾ ਗਈ ਹੈ। ਤੁਹਾਨੂੰ ਦੱਸ ਦਈਏ ਕਿ ਡੰਡਵਾ ਰੋਡ ਤੇ ਇੱਕ ਨਾਮੀ ਸਕੂਲ ਹੈ। ਜਦੋਂ ਵੀ ਸਕੂਲ ਟਾਈਮ ਛੁੱਟੀ ਹੁੰਦੀ ਹੈ ਤਾਂ ਧਾਰੀਵਾਲ ਡਡਵਾ ਚੌਕ ਵਿੱਚ ਕੋਈ ਵੀ ਪੁਲਿਸ ਮੁਲਾਜ਼ਮ ਮੌਜੂਦ ਨਹੀਂ ਹੁੰਦਾ, ਜਿਸ ਕਾਰਨ ਧਾਰੀਵਾਲ ਡਡਵਾ ਚੌਕ ਵਿੱਚ ਜਾਮ ਲੱਗ ਜਾਂਦਾ ਹੈ। ਸਕੂਲ ਛੁੱਟੀ ਟਾਈਮ ਬੱਸਾਂ ਦੇ ਆਉਣ ਜਾਣ ਨਾਲ ਲੰਮੇ ਜਾਮ ਲੱਗ ਜਾਂਦੇ ਹਨ। ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਸਵੇਰ ਦੇ ਸਕੂਲ ਗਏ ਹੋਏ ਬੱਚੇ ਗਰਮੀ ਦੇ ਵਿੱਚ ਬੱਸਾਂ ਦੇ ਵਿੱਚ ਪਰੇਸ਼ਾਨ ਹੁੰਦੇ ਹੋਏ ਨਜ਼ਰ ਆਉਂਦੇ ਹਨ।
ਮੇਰਾ ਨਾਮ ਮਲਕੀਅਤ ਵਰਮਾ ਜੀ, ਮੈਂ ਧਾਰੀਵਾਲ ਦਾ ਧਾਰੀਵਾਲ ਦਾ ਵਸਨੀਕ ਆ। ਟ੍ਰੈਫਿਕ ਦਾ ਇੰਨਾ ਮਾੜਾ ਹਾਲ ਜੇ ਕਿ ਇਹ ਕਿਤੇ ਰੋਜ਼ ਦੀ ਗੱਲ ਨਹੀਂ ਆ, ਦੋ ਤਿੰਨ ਸਾਲਾਂ ਤੋਂ ਵੇਖਦੇ ਆਂਡੇ ਆ। ਟ੍ਰੈਫਿਕ ਤੇ ਦਿਨੋਂ ਦਿਨ ਬਹੁਤ ਮਾੜਾ ਹਾਲ ਆ। ਨਿੱਕੇ ਨਿੱਕੇ ਬੱਚੇ ਜਦੋਂ ਸਕੂਲ ਟਾਈਮ ਤੇ ਆਉਂਦੇ ਨੇ ਬੱਸਾਂ ਵਿੱਚ, ਤੇ ਵਿਚਾਰੇ ਉਹ ਪਿਆਸੇ ਤੇ ਉਹ ਇਦਾਂ ਹੀ ਪਰੇਸ਼ਾਨ ਹੋ ਕੇ ਬੱਸਾਂ ਵਿੱਚ, ਗਰਮੀ ਨਾਲ ਬੁਰਾ ਹਾਲ, ਤੇ ਇੰਨਾ ਮਾੜਾ ਹਾਲ ਆ ਟ੍ਰੈਫਿਕ ਦਾ ਕਿ ਇੱਥੇ ਵੇਖੀਦਾ ਕਿ ਪੰਜ ਪੰਜ ਮਿੰਟ ਬਾਅਦ ਲੜਾਈਆਂ ਹੋਣਡੀਆਂ, ਕੋਈ ਅਹ, ਟੈਂਪੂ ਵਾਲਾ, ਕੋਈ ਬੱਸ ਵਾਲਾ ਆਪਸ ਵਿੱਚ ਲੜਦਾ ਪਿਆ ਵਾ।
ਅੱਜ ਸਕੂਲੀ ਬੱਸਾਂ ਉੱਤੇ ਜਾਮ ਕਾਹਦਾ ਲੱਗਾ ਹੈ?
ਸਕੂਲ ਦੀਆਂ ਬੱਸਾਂ ਖਲੋਤੀਆਂ ਭਾਜੀ ਇੱਥੇ ਸਕੂਲ ਦੇ ਟਾਈਮ ਤੇ। ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਸਕੂਲ ਦੇ ਟਾਈਮ ਤੇ ਮੁਲਾਜ਼ਮ ਹੋਣੇ ਚਾਹੀਦੇ ਚੌਂਕ ਵਿੱਚ, ਤਾਂ ਜੋ ਬੱਚੇ ਪਰੇਸ਼ਾਨ ਨਾ ਹੋਣ। ਤੇ ਜਦੋਂ ਵੀ ਇੱਥੇ ਕੋਈ ਅਹ, ਅਹ, ਸਕੂਲ ਟਾਈਮ ਤੇ ਛੁੱਟੀ ਹੁੰਦੀ ਆ ਤੇ ਕੋਈ ਮੁਲਾਜ਼ਮ ਨਹੀਂ ਹੁੰਦਾ ਚੌਂਕ ਵਿੱਚ। ਕੋਈ ਮੁਲਾਜ਼ਮ ਨਾ ਹੋਣ ਕਰਕੇ ਤੇ ਆਪਸ ਵਿੱਚ ਲੜਾਈਆਂ ਹੁੰਦੀਆਂ ਤੇ ਲੋਕੀ ਛਡਾਉਂਦੇ ਕੋਲੋਂ ਕਿ ਚਲੋ ਛੱਡੋ ਕਿਸੇ, ਤੇ ਇਸੇ ਤਰ੍ਹਾਂ ਹੀ ਪਰੇਸ਼ਾਨੀ ਹੁੰਦੀ ਹੈ ਸਾਰੇ ਲੋਕਾਂ ਨੂੰ। ਮੇਰੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਕਿ ਸਕੂਲ ਦੇ ਟਾਈਮ ਤੇ ਮੁਲਾਜ਼ਮ ਜ਼ਰੂਰ ਹੋਣੇ ਚਾਹੀਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਵਿੰਦਰ ਸਿੰਘ ਪਿੰਡ ਡੜਵਾ ਤੋਂ, ਮੈਂ ਬਾਬਾ ਫਰੀਦ ਦੀ। ਦੇਖ ਸਕਦੇ ਹੋ ਵੀ ਡੜਵਾ ਚੌਂਕ 'ਚ ਕੀ ਹਾਲ ਹੈ। ਇਸ ਟਾਈਮ ਇੱਧਰ ਵੀ ਬੱਸਾਂ ਆ ਰਹੀਆਂ, ਸਕੂਲ ਦੀ ਬੱਸਾਂ ਆ ਰਹੀਆਂ ਨੇ, ਇੱਧਰੋਂ ਵੀ ਆ ਰਹੀਆਂ ਨੇ, ਇੱਧਰੋਂ ਵੀ ਆ ਰਹੀਆਂ ਨੇ, ਔਰ ਸਰਕਾਰ ਗਾੜੀ ਪਹਿਲਾਂ ਵੀ ਬੇਨਤੀ ਕਰ ਚੁੱਕੇ ਹਾਂ ਕਿ ਜਦੋਂ ਸਕੂਲ ਟਾਈਮ ਛੁੱਟੀ ਹੁੰਦੀ ਹੈ ਤਾਂ ਕੋਈ ਨਾ ਕੋਈ ਤੁਹਾਡਾ ਪੁਲਿਸ ਕਰਮਚਾਰੀ ਹੋਵੇ। ਨਿੱਕੇ ਨਿੱਕੇ ਬੱਚੇ ਬੈਠੇ ਗੱਡੀਆਂ ਵਿੱਚ ਤੇ ਬਹੁਤ ਖੱਜਲ ਖੁਆਰੀ ਹੋ ਰਹੀ ਹੈ ਤੇ ਹਰ ਰੋਜ਼ ਇਹੀ ਹਾਲ ਹੈ ਟ੍ਰੈਫਿਕ ਦਾ। ਕੋਈ ਵੀ ਸਰਕਾਰ ਦੇ ਉੱਪਰ ਕੋਈ ਅਸਰ ਨਹੀਂ ਹੋ ਰਿਹਾ। ਮੇਰੀ ਬੇਨਤੀ ਹੱਥ ਜੋੜ ਕੇ ਸਰਕਾਰ ਗਾੜੀ ਕਿ ਪਲੀਜ਼ ਕਿਰਪਾ ਕਰਕੇ ਇਸ ਨੂੰ ਹੱਲ ਕੀਤਾ ਜਾਵੇ। ਜਿਹੜੇ ਬੱਚੇ ਸਕੂਲ ਆ ਰਹੇ ਆ, ਟ੍ਰੈਫਿਕ ਇੱਧਰ ਦੇਖੋ ਇੱਧਰ ਤੇ ਧਾਰੀਵਾਲ ਸ਼ਹਿਰ ਦਰਬਾਰ ਚੌਂਕ ਹੈ ਤੇ ਜੇ ਬੱਸਾਂ ਨਹੀਂ ਆ ਰਹੀਆਂ ਸਕੂਲ ਦੀਆਂ, ਇੱਧਰੋਂ ਹੀ ਸਕੂਲ ਆ ਰਹੇ ਵਾ, ਇੱਧਰੋਂ ਵੀ ਆ ਰਹੀਆਂ ਨੇ ਤੇ ਇੱਧਰੋਂ ਵੀ ਆ ਰਹੇ ਆ। ਸਰਕਾਰ ਕਾਰੀ ਕਾਫੀ ਹੱਥ ਜੋੜ ਕੇ ਬੇਨਤੀ ਕੀਤੀ ਆ ਕਿ ਸਕੂਲ ਟਾਈਮ ਇੱਥੇ ਕੋਈ ਨਾ ਕੋਈ ਪੁਲਿਸ ਕਰਮਚਾਰੀ ਹੋਵੇ ਤਾਂ ਜੋ ਟ੍ਰੈਫਿਕ ਨੂੰ ਹੱਲ ਕੀਤਾ ਜਾ ਸਕੇ। ਉਹ ਦਰਬਾਰ ਚੌਂਕ ਦੇ ਵਿੱਚ ਵੀ ਜਦੋਂ ਦੁਕਾਨਾਂ ਦੇ ਕੋਲ ਖੁੱਲ੍ਹਾ।
ਲਗਾਤਾਰ ਵੱਧ ਰਹੀ ਮਹਿੰਗਾਈ ਨੇ ਜਿੱਥੇ ਜਨਤਾ ਦਾ ਲੱਕ ਤੋੜ ਕੇ ਰੱਖ ਦਿੱਤਾ ਹੈ, ਉੱਥੇ ਹੀ ਹੁਣ ਸਬਜ਼ੀਆਂ ਦੀਆਂ ਵੱਧ ਰਹੀਆਂ ਕੀਮਤਾਂ ਨੇ ਵੀ ਆਮ ਜਨਤਾ ਤੇ ਸਬਜ਼ੀ ਵੇਚਣ ਵਾਲਿਆਂ ਨੂੰ ਵੀ ਪਰੇਸ਼ਾਨ ਕਰ ਰੱਖਿਆ ਹੈ। ਬਟਾਲਾ ਸਬਜ਼ੀ ਮੰਡੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਪਿਆਜ਼, ਆਲੂ, ਮੂਲੀ, ਖੀਰੇ ਸਮੇਤ ਹਰ ਇੱਕ ਸਬਜ਼ੀ ਸੱਠ ਰੁਪਏ ਤੋਂ ਇੱਕ ਸੌ ਵੀਹ ਰੁਪਏ ਪ੍ਰਤੀ ਕਿਲੋ ਵਿਕਦੀਆਂ ਨਜ਼ਰ ਆਈਆਂ। ਮੂਲੀ ਦੀ ਜੇਕਰ ਗੱਲ ਕਰੀਏ ਤਾਂ ਉਹ ਵੀ ਸੱਤਰ ਰੁਪਏ ਪ੍ਰਤੀ ਕਿਲੋ ਵਿਕਦੀ ਨਜ਼ਰ ਆਈ। ਉੱਥੇ ਹੀ ਆਮ ਜਨਤਾ ਸਮੇਤ ਸਬਜ਼ੀ ਵਿਕਰੇਤਾਵਾਂ ਦੀ ਗੱਲ ਕਰੀਏ ਤਾਂ ਉਹ ਵੀ ਸਬਜ਼ੀਆਂ ਦੀਆਂ ਕੀਮਤਾਂ ਸਮੇਤ ਲਗਾਤਾਰ ਵੱਧ ਰਹੀ ਮਹਿੰਗਾਈ ਤੋਂ ਪਰੇਸ਼ਾਨ ਦਿਖਾਈ ਦਿੱਤੇ।
ਭਾਈ, ਸਭ ਕੁਝ ਮਹਿੰਗਾ ਲੱਗਣ ਡਿਆ, ਗੰਢੇ, ਆਲੂ ਸਭ ਕੁਝ ਮਹਿੰਗਾ। ਹੁਣ ਮੈਂ ਪੁੱਛਣ ਡਿਆ ਸੀ ਸਬਜ਼ੀ ਦਾ ਭਾਅ ਤਾਂ ਸੌ ਰੁਪਏ ਲਾਗੇ, ਅੱਸੀ ਰੁਪਏ ਲਾਗੇ, ਗੋਭੀ ਸੌ ਰੁਪਏ ਲਾਗੇ ਕਹਿ ਰਹੇ, ਅੱਸੀ ਰੁਪਏ ਲਾਗੇ। ਹੁਣ ਇਹ ਕਿ ਇੱਕ ਸੌ ਚਾਲੀ ਰੁਪਏ ਕੀ ਕਹਿ ਰਹੇ ਸੀ ਤੋਰੀ ਆ। ਅਤੇ ਸਬਜ਼ੀ ਦਾ ਤਾਂ ਬਹੁਤ ਮੰਦਾ ਹਾਲ ਆ। ਸਬਜ਼ੀ ਕੀ, ਸਾਰੀ ਚੀਜ਼ਾਂ ਦਾ ਮੰਦਾ ਹਾਲ ਆ ਭਾਅ ਜੀ। ਜਿਹੜੇ ਹਿਸਾਬ ਨਾਲ ਮਤਲਬ ਚੀਜ਼ਾਂ ਦਾ ਰੇਟ ਵਧਣ ਡਿਆ, ਉਸ ਹਿਸਾਬ ਨਾਲ, ਮਹਿੰਗਾਈ ਦੇ ਹਿਸਾਬ ਨਾਲ ਥੋੜ੍ਹਾ ਡਾਊਨ ਕਰਨਾ ਚਾਹੀਦਾ। ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਜਿੰਨਾ ਟੈਕਸ ਵਧਾ ਰਹੀ ਆ, ਉਹਦਾ ਕੁਝ ਬ ਆਮ ਜਨਤਾ ਨੂੰ ਵੀ ਰਵਾਇਤ ਚਾਹੀਦਾ ਨਾ। ਟੈਕਸ ਤਾਂ ਸਾਰੇ ਕੁਝ ਲਈ ਜਾ ਰਹੀ ਹੈ, ਰੋਡ ਟੈਕਸ ਲੈ ਲਓ ਜਾਂ ਸਬਜ਼ੀ ਟੈਕਸ ਲੈ ਲਓ ਜਾਂ ਸਾਰਾ ਕੁਝ, ਪਰ ਸਾਨੂੰ ਕੁਛ ਨਹੀਂ ਉਹਦਾ ਫਾਇਦਾ ਹੋ ਰਿਹਾ।
ਤੇ ਬਜਟ ਕਿੰਨਾ ਕੁ ਹਿਲਦਾ ਫਿਰ ਜੇ ਦੇਖਿਆ ਜਾਏ ਰਸੋਈ ਦਾ ਜਾਂ ਜੇਬ ਤੇ ਕਿੰਨਾ ਕੁ ਅਸਰ ਪੈ ਜਾਂਦਾ?
ਭਾਅ ਜੀ, ਦਿਨ ਬਾਈ ਦਿਨ ਜਿੱਦਾਂ ਵਾ, ਜਿਹੜੇ ਹਿਸਾਬ ਨਾਲ ਸਾਡੀ ਸੈਲਰੀ ਹੈ ਨਾ, ਸੈਲਰੀ ਦਾ ਹਰ ਮੰਥ ਸੋਚਿਆ ਜਾਵੇ ਤਾਂ ਬਜਟ 'ਤੇ ਪਾਰ ਹੀ ਹੋਈ ਜਾਣ ਡਿਆ। ਜਿੰਨਾ ਕੁ ਆਪਾਂ ਸੋਚਦੇ ਹਾਂ ਨਾ, ਉਸ ਤੋਂ ਉੱਪਰ ਚੱਲ ਜਾਂਦਾ ਹਰ ਵਾਰੀ। ਮਤਲਬ ਬਹੁਤ ਮੁਸ਼ਕਿਲ ਆ, ਆਮ ਜਨਤਾ ਵਾਸਤੇ ਤਾਂ ਮੁਸ਼ਕਿਲ ਆ ਜੀ। ਜਿਹੜੇ ਦਿਹਾੜੀਦਾਰ ਬੰਦੇ ਆ, ਉਹਨਾਂ ਵਾਸਤੇ ਤਾਂ ਹੋਰ ਜ਼ਿਆਦਾ ਮੁਸ਼ਕਿਲ ਹੈ, ਜਿਹਨਾਂ ਡੇਲੀ ਕਮਾਉਣਾ, ਡੇਲੀ ਖਾਣਾ।
ਦਾ ਦੁਕਾਨਦਾਰ
ਦੁਕਾਨਦਾਰ ਤੇ ਬਹੁਤ ਅਸਰ ਪੈਂਦਾ ਜੀ ਮਹਾਰਾਜ। ਜਦੋਂ ਵੀ ਕਿਸੇ ਨੂੰ ਪਿਆਜ਼ ਪਿਊਜ਼ ਦੇਣੇ ਹੁੰਦੇ ਨੇ, ਹੁਣ ਮੰਡੀ ਪਚਵੰਜਾ ਰੁਪਏ, ਚੁਰੰਜਾ ਰੁਪਏ ਪਿਆਜ਼ ਹੈਗਾ ਤੇ ਸੱਠ ਰੁਪਏ ਅਸੀਂ ਜਾਇਜ਼ ਹੀ ਵੇਚਣ ਡੇ ਆ। ਜੇ ਸੋਚਿਆ ਜਾਏ ਤੇ ਵੇਖੋ, ਮੂਲੀਆਂ ਦਾ ਰੇਟ ਸੱਠ ਸੱਤਰ ਰੁਪਏ ਕਿੱਲੋ ਹੈ।
ਮੂਲੀ ਦਾ?
ਹਾਂਜੀ ਹਾਂਜੀ, ਮੂਲੀ ਸੱਤਰ ਰੁਪਏ ਕਿੱਲੋ ਵਿਕਣ ਡਈ ਹੈ ਤੇ ਜੇਕਰ ਉਹਦੇ ਪੱਤੇ ਉਤਾਰ ਕੇ ਅਸੀਂ ਸੁੱਟ ਦਈਏ ਨਾ, ਤੇ ਉਹ ਇੱਕ ਸੌ ਚਾਲੀ ਰੁਪਏ ਕਿੱਲੋ ਪੈ ਜਾਂਦੀਆਂ ਨੇ। ਤੇ ਪਿਆਜ਼ ਅਸੀਂ ਸੱਠ ਵੇਚਣ ਡੇ ਹਾਂ, ਚੁਰੰਜਾ ਪਚਵੰਜਾ ਰੁਪਏ ਮੰਡੀ ਹੈ ਪਿਆਜ਼ ਇਕੱਠਾ। ਤੇ ਬਾਕੀ ਮਹਿੰਗਾਈ ਤੇ ਹੈ ਹੀ ਹੈ, ਹੁਣ ਤੁਹਾਨੂੰ ਪਤਾ ਹੀ ਹੈ ਮੌਸਮ ਦੇ ਹਿਸਾਬ ਨਾਲ ਅੱਗੋਂ ਨਵੀਆਂ ਸਬਜ਼ੀਆਂ ਆਉਣਗੀਆਂ, ਫਿਰ ਉਹ ਰੇਟ ਜਿਹੜੇ ਨੇ ਘਟਣਗੇ।
ਕਈ ਗਾਹਕ ਰੇਟ ਪੁੱਛ ਕੇ ਵੀ ਚਲੇ ਜਾਂਦੇ ਹੋਣੇ ਆ।
ਹਾਂਜੀ ਹਾਂਜੀ, ਬੜਾ ਜੀ ਕਰਦੇ ਨੇ ਮਹਾਰਾਜ। ਕਿੱਲੋ ਪਿਆਜ਼ ਲੈਣੇ ਹੁੰਦੇ, ਉਹਨਾਂ ਨੂੰ ਦਸ ਜਗ੍ਹਾ ਤੋਂ ਪੁੱਛਣਾ, ਕਦੀ ਉੱਥੋਂ, ਕਦੀ ਉੱਥੋਂ।
ਤੇ ਫਿਰ ਉਹਨਾਂ ਨੇ ਮਤਲਬ ਲੈਣੇ ਨੇ ਪਿਆਜ਼। ਇਸ ਕਰਕੇ ਮੁਸ਼ਕਲ ਤੇ ਹੈ ਹੀ ਆ ਹੁਣ, ਤੇ ਕਰ ਵੀ ਕੀ ਸਕਦੇ ਆ, ਠੀਕ ਨਹੀਂ?
ਗੁਰਦਾਸਪੁਰ ਸ਼ਹਿਰ ਦੇ ਵਾਰਡ ਨੰਬਰ ਪੱਚੀ ਦੀ ਕੌਂਸਲਰ ਅਨੀਤਾ ਮਹਾਜਨ ਅਤੇ ਉਹਨਾਂ ਦੇ ਪੁੱਤਰ ਬਲਾਕ ਯੂਥ ਕਾਂਗਰਸ ਦੇ ਪ੍ਰਧਾਨ ਨਕੁਲ ਮਹਾਜਨ ਦੇ ਘਰ ਦੇ ਬਾਹਰ ਅਠਾਈ ਅਗਸਤ ਦੀ ਰਾਤ ਨੂੰ ਗੋਲੀ ਚਲਾ ਕੇ ਦਹਿਸ਼ਤ ਫੈਲਾਉਣ ਵਾਲੇ ਦੋ ਨੌਜਵਾਨਾਂ ਵਿੱਚੋਂ ਇੱਕ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜਾਣਕਾਰੀ ਅਨੁਸਾਰ ਪੁਲਿਸ ਦੇ ਮਦਦ ਦੇ ਦਾਅਵਾ ਕਾਰਨ ਉਸਨੇ ਸੀ ਜੇ ਐਮ ਕੋਰਟ ਵਿੱਚ ਆਤਮ ਸਮਰਪਣ ਕੀਤਾ, ਜਿਸ ਤੋਂ ਬਾਅਦ ਉਸ ਨੂੰ ਮਾਣਯੋਗ ਅਦਾਲਤ ਵਿੱਚ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਪੁਰ ਗਰੀਬਦਾਸ ਵਿੱਚ ਉਸ ਸਮੇਂ ਹੰਗਾਮਾ ਖੜਾ ਹੋ ਗਿਆ ਜਦੋਂ ਇੱਕ ਸਿਰਫਰੇ ਵਿਅਕਤੀ ਨੇ ਗੱਡੀਆਂ ਦੇ ਸ਼ੀਸ਼ੇ ਭੰਨਣੇ ਸ਼ੁਰੂ ਕਰ ਦਿੱਤੇ। ਦੱਸਿਆ ਜਾ ਰਿਹਾ ਕਿ ਪਹਿਲਾਂ ਮਰਸਲੀ ਗੱਡੀ ਦੇ ਫਿਰ ਮਰੂਤੀ ਗੱਡੀ ਦੇ ਸ਼ੀਸ਼ੇ ਭੰਨ ਕੇ ਇੱਕ ਵਿਅਕਤੀ ਤੇ ਪੱਥਰ ਦੇ ਨਾਲ ਹਮਲਾ ਵੀ ਕੀਤਾ, ਜਿਸ ਦੇ ਸਿਰ ਦੇ ਵਿੱਚ ਸੱਟ ਵੀ ਲੱਗੀ। ਜਦੋਂ ਹੋਰ ਗੱਡੀ ਸ਼ੀਸ਼ੇ ਭੰਨਣ ਲੱਗਿਆ ਤਾਂ ਉਸ ਤੋਂ ਪਹਿਲਾਂ ਹੀ ਮੌਕੇ ਤੇ ਭੀੜ ਨੇ ਉਸ ਵਿਅਕਤੀ ਨੂੰ ਕਾਬੂ ਕਰ ਲਿਆ। ਤਾਂ ਇਹਦੀ ਸੂਚਨਾ ਜਦੋਂ ਮੁੱਲਾਪੁਰ ਪੁਲਿਸ ਨੂੰ ਦਿੱਤੀ ਤਾਂ ਮੌਕੇ ਤੇ ਮੁੱਲਾਪੁਰ ਦੇ ਅਧਿਕਾਰੀ ਪਹੁੰਚੇ ਤੇ ਉਹਨਾਂ ਨੇ ਪਹਿਲਾਂ ਇਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਤੇ ਫਿਰ ਉਸ ਤੋਂ ਬਾਅਦ ਇਹਦੇ ਉੱਤੇ ਕਾਰਵਾਈ ਵੀ ਕੀਤੀ ਜਾਵੇਗੀ।
ਮੇਰਾ ਨਾਮ ਹੁਰੇਰਾ ਜੀ।
ਅਹ ਕਿਹੜਾ ਪਿੰਡ ਹੈ ਜੀ?
ਸਿਸਵਾਂ ਜੀ।
ਅੱਛਾ, ਇਹ ਜਿਹੜਾ ਬੰਦਾ ਹੈ ਜਿਸਨੇ ਗੱਡੀਆਂ ਦੇ ਸ਼ੀਸ਼ੇ ਭੰਨੇ ਨੇ, ਤੁਹਾਡੇ ਪਰਿਵਾਰਕ ਮੈਂਬਰ ਹੈ?
ਹਾਂਜੀ, ਹਾਂਜੀ। ਹਾਂਜੀ ਹਾਂਜੀ ਮੇਰਾ ਸਾਲਾ ਲੱਗਦਾ ਜੀ, ਬੜਾ ਸਾਲਾ।
ਕਿਆ ਲੱਗਦਾ ਤੁਹਾਡੇ? ਅੱਛਾ, ਇਹ ਮੈਂਟਲੀ ਅਪਸੈਟ ਹੈ, ਜਾਣਬੁੱਝ ਕੇ ਕਰ ਰਿਹਾ?
ਮੈਂਟ ਨਹੀਂ, ਮੈਂਟਲੀ ਅਪਸੈਟ ਹੈ ਸਰ।
ਹੂੰ।
ਹਾਂਜੀ ਹਾਂਜੀ।
ਇਹ ਕਿਵੇਂ ਪਹਿਲਾਂ ਵੀ ਕਰਦਾ ਇਦਾਂ?
ਨਹੀਂ, ਪਹਿਲਾਂ ਨਹੀਂ ਕਰਦਾ, ਹੁਣ ਇੱਕ ਮਹੀਨੇ ਤੋਂ ਕਰਨ ਲੱਗਿਆ ਜੀ। ਅੱਜ ਨਹੀਂ, ਇੱਕ ਮਹੀਨੇ ਤੋਂ ਕਰਦਾ ਹੈ।
ਦਵਾਈ ਦਵਾਈ ਚੱਲਦੀ ਕਿੱਥੇ?
ਦਵਾਈ ਚੱਲਦੀ ਹੈ ਜੀ।
ਪਰ ਹੁਣ ਜਿਹੜਾ ਨੁਕਸਾਨ ਹੋਇਆ ਉਹਨੂੰ ਕੌਣ ਭਰੇਗਾ ਹੁਣ ਇਹਨਾਂ?
ਉਹ ਭਰੂਗਾ, ਇਹ ਤਾਂ ਭਾਈ ਹੈਗੇ ਆ ਬਾਬਾ ਜੀ ਸਿਸਵਾਂ ਵਾਲੇ, ਉਹ ਹੈਗੇ।
ਜਿਹੜੇ ਡੇਰਾ ਖੋਲ੍ਹਿਆ ਜਿਹਨਾਂ ਨੇ, ਉਹਨਾਂ ਦੇ ਭਰਾ ਇਹ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਰਿੰਦਰ ਸਿੰਘ ਹੈ।
ਅੱਛਾ ਸਰ, ਇਹ ਕਿਵੇਂ ਹੋਇਆ ਤੇ ਇੱਕ
ਪਤਾ ਨਹੀਂ, ਮੈਂ ਤਾਂ ਅੰਦਰ ਸੀ ਵੀਰੇ, ਬਾਹਰੋਂ ਇੱਧਰੋਂ ਆਇਆ, ਮੈਨੂੰ ਤਾਂ ਬਾਹਰੋਂ ਲੋਕਾਂ ਨੇ ਦੱਸਿਆ ਕਿ ਗੱਡੀ ਭੰਨਤੀ ਤੁਹਾਡੀ। ਮੈਂ ਕਿਹਾ ਸ਼ਾਇਦ ਕਿਸੇ ਨੇ ਗੱਡੀ ਮਾਰਤੀ ਵਿੱਚ।
ਹੂੰ।
ਬਾਅਦ ਚ ਪਤਾ ਲੱਗਿਆ ਕਿ ਉਦੋਂ ਤੱਕ ਤਾਂ ਨਿਕਲ ਗਿਆ ਸੀ ਅੱਗੇ ਕਾਫੀ।
ਬੰਦਾ ਪਤਾ ਲੱਗਿਆ ਕਿੱਥੇ ਦਾ?
ਪਤਾ ਨਹੀਂ, ਕੋਈ ਕਹਿ ਰਹੇ ਇੱਥੇ ਅੱਗੇ ਸਿਸਵਾਂ ਸੁਸਮਾ ਦਾ ਕਿਸੇ ਪਾਸੇ ਦਾ ਹੈਗਾ, ਕਿਉਂਕਿ ਉੱਥੇ ਅੱਗੇ ਅੱਗੇ ਵੀ ਕੋਈ ਗੱਡੀ ਭੰਨੀ ਇਹਨੇ ਜਾ ਕੇ ਨਾ।
ਕਾਫੀ ਵੱਡਾ ਹੂੰ। ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਸਰ, ਹੁਣ ਇਹ ਮਰਸਡੀ ਦਾ ਸ਼ੀਸ਼ਾ ਹੈ, ਦੇਖ ਲਓ ਤੁਸੀਂ ਕਿੰਨਾ ਨੁਕਸਾਨ ਹੈ ਵੀ, ਘੱਟੋ ਘੱਟ ਲੱਖ ਰੁਪਏ ਨੁਕਸਾਨ ਕੀਤਾ ਇਹਨੇ।
ਫਿਰ ਵੀ ਅੰਦਾਜ਼ਾ? ਅੱਛਾ ਜੀ, ਅੱਜ ਪੁਲਿਸ ਵੱਲੋਂ ਕਿਆ ਕਿਆ ਕਾਰਵਾਈ ਕਰਨੀ?
ਹਾਂ, ਪੁਲਿਸ ਦੇਖੋ, ਇਹਨੂੰ ਅਜੇ ਤਾਂ ਪਹਿਲਾਂ ਸੱਟਾਂ ਸੁੱਟਾਂ ਲੱਗੀਆਂ ਸੀ ਇਹਦੇ, ਅਸੀਂ ਕਿਹਾ ਪਹਿਲਾਂ ਇਹਨੂੰ ਵਿਚਾਰੇ ਨੂੰ ਪੱਟੀ ਪੁੱਟੀ ਕਰਾਓ ਇਹਦੀ, ਤਾਂ ਹੀ ਪਤਾ ਲੱਗੂਗਾ ਨਾ, ਤੇ ਮੁੜ ਕੇ ਫਿਰ ਦੇਖਾਂਗੇ ਕੀ ਕਰਦੀ ਪੁਲਿਸ ਕਾਰਵਾਈ।
ਹਾਂਜੀ।
ਮੋਹਾਲੀ ਦੇ ਥਾਣਾ ਮਟੌਰ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਸੁਸਾਈਡ ਦੇ ਮਾਮਲੇ ਵਿੱਚ ਤਫਤੀਸ਼ ਕਰਦੇ ਹੋਏ ਪਤਾ ਚੱਲਿਆ ਕਿ ਗ੍ਰਹਿ ਕਲੇਸ਼ ਦੇ ਚੱਲਦੇ ਹੋਏ ਪਤੀ ਵੱਲੋਂ ਆਪਣੀ ਹੀ ਪਤਨੀ ਨੂੰ ਗਲਾ ਘੋਟ ਕੇ ਮਾਰਨ ਉਪਰੰਤ ਖੰਭੇ ਨਾਲ ਲਾਸ਼ ਨੂੰ ਟੰਗ ਕੇ ਆਤਮ ਹੱਤਿਆ ਵਿਕਾਉਣ ਦੀ ਕੋਸ਼ਿਸ਼ ਕੀਤੀ ਗਈ।
ਉੱਨੀ ਤਰੀਕ ਨੂੰ, ਉੱਨੀ ਸਤੰਬਰ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਰਾਤ ਨੂੰ ਸਾਢੇ ਰਾਤ ਨੂੰ ਸਾਢੇ ਗਿਆਰਾਂ ਵਜੇ ਇੱਕ ਇਨਫੋਰਮੇਸ਼ਨ ਆਈ ਸੀ ਉੱਨੀ ਤਰੀਕ ਨੂੰ ਕਿ ਇੱਕ ਲੇਡੀ ਨੇ ਫਾਹਾ ਲੈ ਲਿਆ। ਉਸ 'ਚ ਉਸਦੇ ਹਸਬੈਂਡ ਦੇ ਬਿਆਨ 'ਤੇ ਇੱਕ ਸੌ ਚੁਰਾਨਵੇਂ ਬੀ ਐਨ ਐਸ 'ਚ ਕਾਰਵਾਈ ਕੀਤੀ ਸੀਗੀ, ਪਰ ਉਸ ਤੋਂ ਬਾਅਦ ਜਿਹੜੀ ਮ੍ਰਿਤਕ ਹੈ ਉਹਦੇ ਭਰਾ ਨੇ ਇੱਕ ਸ਼ੱਕ ਜ਼ਾਹਿਰ ਕੀਤਾ ਕਿ ਉਹਦੀ ਸ਼ਾਇਦ ਉਹਦੇ ਹਸਬੈਂਡ ਨਾਲ ਨਹੀਂ ਬਣਦੀ ਸੀ ਤੇ ਇਹ ਹੋ ਸਕਦਾ ਕਿ ਉਹਦੀ ਕੀ ਕਹਿੰਦੇ ਉਹਨੇ ਮਾਰ ਕੇ ਉਹਨੂੰ ਉਹਨੂੰ ਮਾਰ ਦਿੱਤਾ ਹੋਵੇ। ਇਸ ਕਰ ਇਸ ਲਈ ਆਪਾਂ ਪੁਲਿਸ ਨੇ ਕਾਰਵਾਈ ਕੀਤੀ ਇਸ 'ਚ ਤੇ ਆਪਣੀ ਜਿਹੜੀ ਰਿਪੋਰਟ ਆਈ ਸੀ ਪੋਸਟਮਾਰਟਮ ਦੀ, ਉਸ ਤੋਂ ਵੀ ਪੁਲਿਸ ਨੂੰ ਉਹ ਥੋੜ੍ਹਾ ਇਸ 'ਚ ਸ਼ੱਕ ਜਿਹੜਾ ਸੀਗਾ ਉਹ ਸੱਚਾਈ 'ਚ ਨਿਕਲਿਆ ਕਿ ਹਾਂ ਕਿ ਉਸ ਹਸਬੈਂਡ ਨੇ ਆਪਣੀ ਵਾਈਫ ਨੂੰ ਸ਼ਰਾਬ ਦੇ ਨਸ਼ੇ 'ਚ ਆ ਕੇ ਉਹਦਾ ਕਤਲ ਕਰ ਲਿਆ। ਇਹਦੀ ਇਹਦੀ ਸਾਨੂੰ ਇਸ 'ਤੇ ਅਸ- ਅਸੀਂ ਫਿਰ ਐਫ ਆਈ ਆਰ ਨੰਬਰ ਦੋ ਸੌ ਪੰਦਰਾਂ ਤੇ ਇੱਕ ਸੌ ਤਿੰਨ ਤੇ ਤਿੰਨ ਸੌ ਇਕਵੰਜਾ ਬ੍ਰੈਕਟ ਦੋ ਬੀ ਐਨ ਐਸ ਐਕਟ ਦੇ ਅੰਡਰ ਅਸੀਂ ਮਟੌਰ ਥਾਣੇ ਅ, ਇਨਵ- ਪਰਚਾ ਦਰਜ ਕੀਤਾ ਦਰਜ ਕੀਤਾ ਤੇ ਇੰਸਪੈਕਟਰ ਅ, ਅਮਨਦੀਪ ਜੀ ਨੇ- ਦੀ ਟੀਮ ਨੇ ਕਾਫੀ ਵਧੀਆ ਕੰਮ ਕੀਤਾ। ਇਸ 'ਚ ਅ, ਦੋਸ਼ੀ ਨੂੰ ਪੱਚੀ ਪੱਚੀ ਨੌ ਨੂੰ ਗ੍ਰਿਫਤਾਰ ਵੀ ਕਰ ਲਿਆ ਤੇ ਫਿਰ ਇਸ 'ਚ ਅੱਗੇ ਤਫਤੀਸ਼ ਜਾਰੀ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।